ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਗੁਰਦੁਆਰਾ ਥੰਮ ਸਾਹਿਬ ਦਰਸ਼ਨ ਕਰਨ। ਇਹ ਗੁਰਦੁਆਰਾ ਨਾਗਿਆਣਾ ਸਾਹਿਬ ਦੇ ਕੋਲ ਹੀ ਆ ਗੁਰਦੁਆਰਾ। ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇ ਛੱਬੀ ਦਿਨ ਰਹੇ ਸੀਗੇ। ਆਜੋ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਥੰਮ ਸਾਹਿਬ ਗੁਰਦੁਆਰਾ, ਇਹੋ ਗੁਰਦੁਆਰਾ ਸਾਹਿਬ ਜੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਤੇ ਗੁਰੂ ਭਾਈ ਮਰਦਾਨਾ ਜੀ ਇੱਥੇ ਰਹੇ ਸੀ ਤੇ ਜਿੱਦਾਂ ਉਹ ਮੀਂਹ ਪਿਆ ਤਾਂ ਛੱਤ ਚੋਣ ਲੱਗ ਪਏ ਸੀ ਤੇ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਥੰਮ, ਇਹ ਛੱਤ ਡਿੱਗ ਜਾਊਗੀ, ਤੇ ਗੁਰੂ ਨਾਨਕ ਦੇਵ ਜੀ ਨੇ ਥੰਮ, ਇਹੋ ਥੰਮ ਉੱਥੇ ਲਾਇਆ ਸੀ ਕਿ ਛੱਤ ਡਿੱਗੇ ਨਾ। ਇੱਧਰ ਸਰੋਵਰ ਵੀ ਆ, ਗੁਰਦੁਆਰਾ ਸਾਹਿਬ 'ਚ ਸਰੋਵਰ ਵੀ ਆ, ਦਰਸ਼ਨ ਸਰੋਵਰ ਦੇ ਵੀ ਕਰ ਲਓ। ਤੇ ਇਹ ਅੰਦਰ ਗੁਰਦੁਆਰਾ ਸਾਹਿਬ ਤੇ ਥੰਮ ਸਾਹਿਬ ਹੈ, ਲਓ ਜੀ ਦਰਸ਼ਨ ਕਰੋ। ਇਹ ਉਦੋਂ ਦਾ ਸੰਭਾਲ ਕੇ ਥੰਮ ਰੱਖਿਆ ਹੋਇਆ ਆ, ਸ਼ੀਸ਼ੇ 'ਚ ਮੰਡਾਇਆ ਹੋਇਆ ਥੰਮ। ਲਓ ਜੀ ਦਰਸ਼ਨ ਕਰੋ, ਭੋਰਾ ਸਾਹਿਬ ਆ ਨੀਚੇ ਨਾਲ ਹੀ। ਇਹ ਗੁਰੂ ਨਾਨਕ ਦੇਵ ਜੀ ਰਬਾਬ ਆ। ਇੱਧਰ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਨੇ ਪਈਆਂ ਆ, ਦਰਸ਼ਨ ਕਰੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ। ਲਓ ਜੀ ਦਰਸ਼ਨ ਕਰੋ। ਇੱਧਰ ਤੁਹਾਨੂੰ ਪਿਕ ਪਿਕ ਵੀ ਲਗਾ ਦਾਂਗੇ, ਦਰਸ਼ਨ ਕਰ ਲਈਓ। ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ। ਜੇ ਵਧੀਆ ਵੀਡੀਓ ਲੱਗੀ ਤਾਂ ਸ਼ੇਅਰ ਵੀ ਕਰਿਓ। ਇਹ ਆ ਥੰਮ ਸਾਹਿਬ ਗੁਰਦੁਆਰਾ। ਧੰਨਵਾਦ ਸਾਡੀ ਵੀਡੀਓ ਦੇਖਣ ਵਾਸਤੇ।